ਆਪਣੇ ਹਫਤਾਵਾਰੀ ਪ੍ਰੋਗਰਾਮ ਸਾਡਾ ਐਮਐਲਏ ਸਾਡੇ ਵਿੱਚ ਦੇ ਤਹਿਤ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਨੰਗਲ 2ਆਰਵੀਆਰ ਵਿਖੇ ਮੌਜੂਦ ਰਹੇ। ਇਸ ਮੌਕੇ ਉਹਨਾਂ ਜਨਤਾ ਦਰਬਾਰ ਮੌਕੇ ਸੇਵਾ ਸਦਨ ਵਿੱਚ ਲੋਕਾਂ ਦੀਆਂ ਮੁਸ਼ਕਿਲਾਂ, ਸਮੱਸਿਆਵਾਂ ਸੁਣੀਆਂ। ਇਸ ਮੌਕੇ ਉਹਨਾਂ ਕਿਹਾ ਕਿ ਹਰ ਐਤਵਾਰ ਨੰਗਲ ਵਿਖੇ ਇੱਕ ਕੈਂਪ ਲਗਾ ਕੇ ਇਲਾਕੇ ਦੇ ਲੋਕਾਂ ਦੀ ਗੱਲ ਨੇੜੇ ਹੋ ਕੇ ਸੁਣ ਕੇ ਉਸ ਦਾ ਢੁਕਵਾਂ ਹੱਲ ਕਰਕੇ ਆਪਣਾ ਧਰਮ ਤੇ ਫਰਜ਼ ਨਿਭਾਇਆ ਜਾ ਰਿਹਾ ਹੈ। ਸੈਂਕੜੇ ਲੋਕ ਇਸ ਕੈਂਪ ਵਿੱਚ ਪਹੁੰਚਦੇ ਹਨ ਅਤੇ ਮੌਕੇ ਤੇ ਹੀ ਸੰਬੰਧਿਤ ਵਿਭਾਗਾਂ ਤੇ ਅਧਿਕਾਰੀਆਂ ਨੂੰ ਜ਼ਰੂਰੀ ਦਿਸ਼ਾ ਨਿਰਦੇਸ਼ ਜਾਰੀ ਕੀਤੇ ਜਾਂਦੇ ਨੇ। ਮੰਤਰੀ ਹਰਜੋਤ ਸਿੰਘ ਬੈਂਸ ਨੇ ਕਿਹਾ ਕਿ ਹੜ੍ਹਾਂ ਦੌਰਾਨ ਸਾਡੇ ਹਲਕੇ ਦੇ 100 ਤੋਂ ਵੱਧ ਪਿੰਡ ਪ੍ਰਭਾਵਿਤ ਹੋਏ ਨੇ ਤੇ ਉਹਨਾਂ ਨੇ ਹਰ ਇਲਾਕੇ ਤੇ ਪਿੰਡ ਦਾ ਆਪਣੀ ਟੀਮ ਨਾਲ ਦੌਰਾ ਕੀਤਾ ਹੈ। ਜਿੱਥੇ ਸੰਪਰਕ ਟੁੱਟਿਆ ਹੋਇਆ ਸੀ ਉੱਥੇ ਵੀ ਪਹੁੰਚ ਕੀਤੀ ਹੈ। ਫਸਲਾਂ ਦੀ ਸਪੈਸ਼ਲ ਗਿਰਦਾਵਰੀ ਹੋ ਰਹੀ ਹੈ। ਮਕਾਨਾਂ, ਪਸ਼ੂ ਧਨ ਅਤੇ ਹੜ੍ਹਾਂ ਵਿੱਚ ਹੋਏ ਵੱਖ-ਵੱਖ ਨੁਕਸਾਨ ਦੇ ਮੁਆਵਜ਼ੇ ਲਈ ਵੀ ਕਾਰਵਾਈ ਅਰੰਭੀ ਗਈ ਹੈ। ਉਹਨਾਂ ਕਿਹਾ ਕਿ ਸ਼ੁਰੂ ਕੀਤੇ ਗਏ ਆਪਰੇਸ਼ਨ ਰਾਹਤ ਦੇ ਤਹਿਤ ਸਾਰੇ ਰਾਹਤ ਦੇ ਕੰਮ ਕੀਤੇ ਜਾ ਰਹੇ ਨੇ ਤਾਂ ਕਿ ਪ੍ਰਭਾਵਿਤ ਖੇਤਰ ਵਿੱਚ ਆ ਰਹੀਆਂ ਸਮੱਸਿਆ ਤੋਂ ਨਿਜਾਤ ਦਵਾਈ ਜਾ ਸਕੇ। ਉਹਨਾਂ ਕਿਹਾ ਕਿ ਪਿਛਲੇ ਦਿਨੀ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਇਲਾਕੇ ਦੇ ਦੌਰੇ ਦੌਰਾਨ ਜ਼ਰੂਰਮੰਦ ਘਰਾਂ ਨੂੰ ਬੈੱਡ ਦੇਣ ਦਾ ਆਸ਼ਵਾਸਨ ਦਿੱਤਾ ਸੀ, ਜੋ ਅੱਜ ਰਾਹਤ ਸਮੱਗਰੀ ਦੇ ਨਾਲ ਪ੍ਰਭਾਵਿਤ ਖੇਤਰ ਵਿੱਚ ਜ਼ਰੂਰਤਮੰਦ ਪਰਿਵਾਰਾਂ ਦਿੱਤੇ ਜਾ ਰਹੇ ਨੇ। ਤੁਸੀਂ ਸੁਣੋ ਇਸ ਮੌਕੇ ਉਹਨਾਂ ਨੇ ਕੀ ਕਿਹਾ। PB prime Update ਦੇ ਲਈ ਗਗਨ ਪੰਬਰਾ ਦੀ ਰਿਪੋਰਟ।
ਬਹੁਤ ਸਤਿਕਾਰਯੋਗ ਮੇਰੇ ਵੱਡੇ ਭਰਾ ਤੇ ਪੰਜਾਬ ਦੇ ਮਾਨਯੋਗ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ, ਜਿਹੜੇ ਪਿਛਲੇ ਦਿਨੀ ਸਾਡੇ ਇਲਾਕੇ ਦਾ ਦੌਰਾ ਕੀਤਾ ਸੀ, ਜਿਹਦੇ ਵਿੱਚ ਸਾਡੇ ਬੇਲਿਆਂ ਦੀ ਜਿਹੜੀ ਬੇਲਾ ਧਿਆਨੇ ਦੀ ਇੱਕ ਵੱਡੀ ਸਮੱਸਿਆ, ਜਿਹੜਾ ਸਾਡਾ ਸੈਣੀਆਂ ਵਾਲਾ ਬੇਲਾ, ਉੱਥੇ ਦੋ ਪੁਲ ਪਾਸ ਕਰਵਾਏ ਆ ਉਹਨੇ 15 ਕਰੋੜ ਦੇ, ਉਹਦਾ ਐਸਟੀਮੇਟ ਲੱਗਣਾ PWD ਮਹਿਕਮੇ ਨੇ ਸ਼ੁਰੂ ਕਰਤਾ। ਤੇ ਜਿਹੜੇ ਸਾਡੇ ਬੇਲਾ ਧਿਆਨੀ ਸਿੰਘਪੁਰ ਪਲਾਸੀ ਦੇ ਵਿੱਚ ਜਿਹੜੇ ਡੰਗੇ ਲੱਗਣੇ, ਉਹਦੇ ਲਈ 5 ਕਰੋੜ ਰੁਪਇਆ ਜਿੱਥੇ ਉਹ ਅਨਾਉਂਸ ਕੀਤਾ ਸੀ, ਉੱਥੇ ਨਾਲ ਹੀ ਉਹਨੇ ਜਦੋਂ ਸਾਡੇ ਦੌਲਾ ਬਸਤੀ ਸਿੰਘਪੁਰ ਪਲਾਸੀ ਦਾ ਦੌਰਾ ਕੀਤਾ, ਉੱਥੇ ਜਦੋਂ ਉਹਨੇ ਘਰਾਂ ਦੇ ਹਾਲਾਤ ਦੇਖੇ, ਕਿਵੇਂ ਜਿਹੜੇ ਸਾਰੇ ਘਰਾਂ 'ਚ ਪਾਣੀ ਆ ਕੇ ਜਿਹੜਾ ਘਰਾਂ ਦਾ ਨੁਕਸਾਨ ਹੋਇਆ, ਨਿੱਜੀ ਤੌਰ ਤੇ ਉਹਨੇ ਜਿਹੜੇ 10 ਬਾਕਸ ਬੈੱਡ ਹੈ ਉਹ ਦੀ ਸੇਵਾ ਉਹਨੇ ਆਪ ਚੱਕੀ ਸੀ। ਤੇ ਅੱਜ ਉਹ ਜਿਹੜੇ ਬਾਕਸ ਬੈੱਡ ਹੈ ਇੱਥੇ ਸਾਡੇ ਨੰਗਲ ਦੇ ਸੇਵਾ ਸਦਨ ਤੋਂ ਉਹ ਪਿੰਡ ਜਾਣਗੇ ਤੇ ਇਹ ਜਿਹੜੀ ਉਹਨੇ ਆਪਣੇ ਕੋਲੋਂ ਇਹ ਸੇਵਾ ਕੀਤੀ ਹੈ। ਮੈਂ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਚੀਮਾ ਸਾਹਿਬ ਦਾ।